ਅੱਜ ਆਪਾਂ ਤੁਹਾਡੇ ਨਾਲ ਗੱਲ ਕਰਾਂਗੇ ਗ੍ਰੀਨ ਰੈਵੋਲੂਸ਼ਨ ਦੀ, ਹਰੀ ਕ੍ਰਾਂਤੀ ਦੀ, ਜਿਹਦਾ ਕਿ ਬਹੁਤ ਮੇਨ ਜਿਹੜਾ ਉਹ ਸਥਾਨ ਹੈਗਾ ਪੰਜਾਬ ਦੀ ਰਾਜਨੀਤੀ ਦੇ ਵਿੱਚ। ਆਪਾਂ ਗੱਲ ਕਰਾਂਗੇ ਕਿ ਇਸ ਦੀ ਲੋੜ ਕਿਉਂ ਪਈ, ਇਹਦੇ ਕੀ ਫਾਇਦੇ ਹੋਏ, ਕੀ ਨੁਕਸਾਨ ਹੋਏ ਤੇ ਕਿਵੇਂ ਇਹ ਪੋਸੀਬਲ ਹੋਈ, ਸੰਭਵ ਹੋਈ ਹਰੀ ਕ੍ਰਾਂਤੀ ਸੀ ਜਿਹੜੀ। ਪੰਜਾਬ, ਹਰਿਆਣਾ ਤੇ ਪੱਛਮੀ ਉੱਤਰ ਪ੍ਰਦੇਸ਼ ਇਹਦੇ ਮੁੱਖ ਸਥਾਨ ਰਹੇ ਇੰਡੀਆ ਦੇ ਵਿੱਚ, ਜਿੱਥੇ ਜਿੱਥੇ ਇਹ ਜਿਹੜੀ ਹਰੀ ਕ੍ਰਾਂਤੀ ਸੀ, ਇਹ ਫਸਲਾਂ ਨਾਲ, ਅਨਾਜ ਨਾਲ ਸੰਬੰਧਿਤ ਸੀਗੀ। MS Swaminathan ਨੂੰ ਉਹ ਜਿਹੜਾ ਗ੍ਰੀਨ ਰੈਵੋਲੂਸ਼ਨ ਦਾ, ਹਰੀ ਕ੍ਰਾਂਤੀ ਦਾ ਉਹ ਪਿਤਾਮਾ ਕਿਹਾ ਜਾਂਦਾ ਹੈ। ਤੇ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਕਿ ਇਸ ਦੀ ਲੋੜ ਕਿਉਂ ਪਈ। ਇਸ ਦੀ ਲੋੜ ਕਿਉਂ ਪਈ, ਇਸ ਦਾ ਪਤਾ ਕਰਨ ਲਈ ਸਾਨੂੰ ਜਾਣਾ ਪਵੇਗਾ ਸੰਨ 1947 ਤੋਂ ਪਹਿਲਾਂ ਦੇ ਭਾਰਤ ਦੇ ਵਿੱਚ, ਯਾਨੀ ਕਿ ਬ੍ਰਿਟਿਸ਼ ਸ਼ਾਸਨ ਕਾਲ ਦੇ ਵਿੱਚ। ਦੋਸਤੋ, ਸੰਨ 1900 ਤੋਂ ਲੈ ਕੇ 1947 ਤੱਕ ਅੰਗਰੇਜ਼ਾਂ ਦੇ ਟਾਈਮ 'ਚ ਜਿਹੜੀ ਗਰੋਥ ਸੀਗੀ ਖੇਤੀਬਾੜੀ ਦੇ ਵਿੱਚ, ਉਹ 0% ਸੀ, ਮਤਲਬ ਕਿ ਬਿਲਕੁਲ ਵੀ ਗਰੋਥ ਨਹੀਂ ਹੋ ਰਹੀ ਸੀ, ਜਿਸ ਕਰਕੇ ਬੰਗਾਲ ਵਰਗੇ ਸੂਬਿਆਂ ਦੇ ਵਿੱਚ ਬਹੁਤ ਵੱਡੇ ਅਕਾਲ ਵੀ ਪਏ ਸੀ, ਜਿੱਥੇ ਲੱਖਾਂ ਹਜ਼ਾਰਾਂ ਬੰਦਾ ਉਹ ਭੁੱਖ ਨਾਲ ਮਰ ਗਿਆ ਸੀਗਾ। ਇਸ ਲਈ ਦੋਸਤੋ, ਜਦੋਂ ਆਜ਼ਾਦੀ ਮਿਲੀ, ਆਜ਼ਾਦੀ ਤੋਂ ਤੁਰੰਤ ਬਾਅਦ ਸਾਡੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਜੀ ਨੇ ਕਿਹਾ ਸੀਗਾ ਕਿ ਹੋਰ ਚੀਜ਼ਾਂ ਦਾ ਇੰਤਜ਼ਾਰ ਕੀਤਾ ਜਾ ਸਕਦਾ ਹੈ, ਪਰ ਖੇਤੀਬਾੜੀ ਦਾ ਇੰਤਜ਼ਾਰ ਨਹੀਂ ਕੀਤਾ ਜਾ ਸਕਦਾ। ਸਾਡੇ ਅਨਾਜ ਦੇ ਵਿੱਚ, ਖੇਤੀਬਾੜੀ ਦੇ ਵਿੱਚ ਸੁਧਾਰ ਜ਼ਰੂਰੀ ਨੇ। ਸਭ ਤੋਂ ਪਹਿਲਾਂ ਆਜ਼ਾਦੀ ਤੋਂ ਬਾਅਦ ਪੰਡਿਤ ਜਵਾਹਰ ਲਾਲ ਨਹਿਰੂ ਨੇ ਇਹ ਫੈਸਲਾ ਲਿਆ ਕਿ ਇੰਡੀਆ ਦੇ ਵਿੱਚੋਂ, ਭਾਰਤ ਦੇ ਵਿੱਚੋਂ ਜਿਹੜੀ ਉਹ ਜ਼ਗੀਰਦਾਰੀ ਪ੍ਰਥਾ, ਜ਼ਿਮੀਂਦਾਰੀ ਪ੍ਰਥਾ ਸੀ, ਜਿਹੜੀ ਸਰਦਾਰੀ ਸਿਸਟਮ ਸੀਗਾ, ਉਹ ਖਤਮ ਕੀਤਾ ਜਾਵੇ। ਜ਼ਗੀਰਦਾਰੀ ਸਿਸਟਮ ਖਤਮ ਕਰਕੇ ਕਿਸਾਨ ਸੀ ਜਿਹੜੇ, ਕਿਸਾਨ, ਮੁਜ਼ਾਰੇ ਕਿਸਾਨ ਉਹਨਾਂ ਨੂੰ ਕਿਹਾ ਜਾਂਦਾ ਸੀ, ਉਹਨਾਂ ਨੂੰ ਜ਼ਮੀਨਾਂ ਦੇ ਮਾਲਕ ਬਣਾਇਆ ਗਿਆ। ਖੇਤੀਬਾੜੀ ਲਈ ਹੋਰ ਜਿਵੇਂ ਸਿੰਚਾਈ ਦੇ ਸਾਧਨਾਂ ਨੂੰ ਡਿਵੈਲਪ ਕੀਤਾ ਗਿਆ। 1951 ਤੱਕ, ਮਤਲਬ ਆਜ਼ਾਦੀ ਤੋਂ ਤੁਰੰਤ ਬਾਅਦ, ਭਾਰਤ ਦੀ ਜਿਹੜੀ ਆਬਾਦੀ ਸੀ ਉਹ ਕੁੱਲ 35 ਕੁ ਕਰੋੜ ਸੀਗੀ। 35 ਕਰੋੜ ਆਬਾਦੀ ਹੋਣ ਦੇ ਕਰਕੇ ਭਾਰਤ ਦੀਆਂ ਜਿਹੜੀਆਂ ਜ਼ਰੂਰਤਾਂ ਸੀਗੀਆਂ ਉਹ ਪੂਰੀਆਂ ਹੁੰਦੀਆਂ ਰਹੀਆਂ, ਕਿਉਂਕਿ ਆਬਾਦੀ ਵੀ ਸੀਮਤ ਸੀ ਤੇ ਪੈਦਾਵਾਰ ਵੀ ਸੀਮਤ ਸੀਗੀ। ਪਰ ਆਜ਼ਾਦੀ ਤੋਂ ਬਾਅਦ ਲਗਾਤਾਰ ਬਹੁਤ ਵੱਡਾ ਬੂਮ ਸੀਗਾ ਜਨਸੰਖਿਆ ਦੇ ਵਿੱਚ। ਜਨਸੰਖਿਆ ਸੀ ਜਿਹੜੀ ਉਹ ਪੰਜਾਬ ਦੀ, ਇੰਡੀਆ ਦੀ ਲਗਾਤਾਰ ਵੱਧ ਰਹੀ ਸੀਗੀ। ਇਸ ਕਰਕੇ ਸਰਕਾਰ ਨੂੰ ਵੀ ਫਿਕਰ ਸੀਗਾ ਕਿ ਅਨਾਜ ਦੀ ਜਿਹੜੀ ਪੈਦਾਵਾਰ ਆ ਉਹ ਵਧਾਉਣੀ ਪਊਗੀ, ਤੇ ਇੰਡੀਅਨ ਗਵਰਨਮੈਂਟ ਨੇ ਉਦੋਂ ਫੈਸਲਾ ਲਿਆ, ਜਿਹੜੀ ਪਹਿਲੀ 5 ਸਾਲਾ ਯੋਜਨਾ ਬਣਾਈ। 5 ਸਾਲਾ ਯੋਜਨਾ ਦੇ ਵਿੱਚ ਸਭ ਤੋਂ ਵੱਡਾ ਬਜਟ ਰੱਖਿਆ ਗਿਆ ਖੇਤੀਬਾੜੀ ਲਈ ਕਿ ਖੇਤੀਬਾੜੀ ਨੂੰ ਆਪਾਂ ਵਿਕਸਿਤ ਕਰਨਾ ਹੈ। ਸਿੰਚਾਈ ਦੇ ਸਾਧਨ ਡਿਵੈਲਪ ਕੀਤੇ ਗਏ ਤੇ ਹੋਰ ਜਿਹੜੇ ਖੇਤੀਬਾੜੀ ਦੇ ਅਤੇ ਆਧੁਨਿਕ ਸਾਧਨ ਸੀ ਉਹ ਸਰਕਾਰ ਦੁਆਰਾ ਮੁਹੱਈਆ ਕਰਾਏ ਗਏ ਕਿਸਾਨਾਂ ਨੂੰ। ਤੇ ਪਹਿਲੀ ਵਾਰ ਆਜ਼ਾਦੀ ਤੋਂ ਪਹਿਲੀ ਵਾਰ ਆ ਜਿਹੜੀ ਉਹ ਪਹਿਲੀ 5 ਸਾਲਾ ਯੋਜਨਾ ਦੇ ਬਾਅਦ 3% ਆ ਜਿਹੜੀ ਉਹ ਗਰੋਥ ਦੇਖਣ ਨੂੰ ਮਿਲੀ ਸੀਗੀ, ਜਿਹੜੀ ਕਿ ਸ਼ੁਭ ਸੰਕੇਤ ਸੀਗੀ। ਪਰ ਜਦੋਂ ਦੂਜੀ 5 ਸਾਲਾ ਯੋਜਨਾ ਬਣੀ, ਕਿਉਂਕਿ ਹਰ 5-5 ਸਾਲਾਂ ਬਾਅਦ ਇਹ ਜਿਹੜੀਆਂ ਪਾਲਿਸੀਜ਼ ਉਹ ਸਰਕਾਰ ਚੇਂਜ ਕਰਦੀ ਆ, ਹੁਣ ਵੀ ਉਹੀ ਸਿਸਟਮ ਚੱਲ ਰਿਹਾ ਹੈਗਾ। ਦੂਜੀ 5 ਸਾਲਾ ਯੋਜਨਾ ਦੇ ਵਿੱਚ ਸਰਕਾਰ ਦਾ ਜਿਹੜਾ ਧਿਆਨ ਸੀ ਉਹ ਜ਼ਿਆਦਾ ਗਿਆ ਇੰਡਸਟਰੀ ਵੱਲ, ਕਿ ਬੇਰੁਜ਼ਗਾਰੀ ਨੂੰ ਖਤਮ ਕਰਨ ਲਈ, ਡਿਪੈਂਡੈਂਸੀ ਘਟਾਉਣ ਲਈ, ਰੁਜ਼ਗਾਰ ਲਈ ਦੀ ਜਿਹੜੀ ਡਿਪੈਂਡੈਂਸੀ ਖੇਤੀਬਾੜੀ ਚੋਂ ਘਟਾਉਣ ਲਈ ਇੰਡਸਟਰੀ ਦੀ ਡਿਵੈਲਪਮੈਂਟ ਜ਼ਰੂਰੀ ਆ, ਕਿਉਂਕਿ ਸਾਰੀ ਦੁਨੀਆ ਦੇ ਵਿੱਚ ਇੰਡਸਟਰੀਲਾਈਜੇਸ਼ਨ ਹੋ ਰਿਹਾ ਸੀਗਾ। ਇੰਡਸਟਰੀ ਲਈ ਦੂਜੀ 5 ਸਾਲਾ ਯੋਜਨਾ ਦੇ ਵਿੱਚ ਖੇਤੀਬਾੜੀ ਤੋਂ ਧਿਆਨ ਘਟਾ ਕੇ ਸਰਕਾਰ ਨੇ ਇੰਡਸਟਰੀ ਤੇ ਲਾਉਣਾ ਸ਼ੁਰੂ ਕੀਤਾ ਤੇ ਅਨਾਜ ਲਈ ਜਿਹੜੇ ਸੀ ਉਹ ਇੰਪੋਰਟ ਦਾ ਸਹਾਰਾ ਲੈਣਾ ਸ਼ੁਰੂ ਕੀਤਾ, ਕਿਉਂਕਿ ਉਸ ਸਮੇਂ ਤੱਕ ਅਮਰੀਕਾ ਨੇ ਇੱਕ ਪ੍ਰੋਗਰਾਮ ਬਣਾਇਆ ਸੀ, PL 480 ਜਿਹਦਾ ਨਾਂ ਸੀਗਾ। ਇਸ ਪ੍ਰੋਗਰਾਮ ਦੇ ਤਹਿਤ ਸੀਗਾ ਜਿਹੜਾ ਉਹ ਫੂਡ ਡੈਫਿਸਿਟ ਜਿਹੜੀਆਂ ਕੰਟਰੀਆਂ ਸੀ, ਜਿੱਥੇ ਜਿੱਥੇ ਫੂਡ ਦੀ ਕਮੀ ਸੀ, ਭੁੱਖਮਰੀ ਸੀਗੀ, ਉੱਥੇ ਸਬਸਿਡਾਈਜ਼ ਰੇਟ ਦੇ ਉੱਤੇ ਅਮਰੀਕਾ ਆਪਣੇ ਦੇਸ਼ 'ਚ ਜਿਹੜਾ ਸਰਪਲਸ ਅਨਾਜ ਪਿਆ ਸੀ, ਕਣਕ ਪਈ ਸੀਗੀ, ਉਹ ਸਪਲਾਈ ਦਿੰਦੀ ਸੀਗੀ। ਤੇ ਇਹ ਸ਼ੁਭ ਸੰਕੇਤ ਇਹ ਸੀ ਦੋਸਤੋ, ਭਾਵੇਂ ਕਿ ਇੰਡੀਆ ਨੇ ਇੰਪੋਰਟ ਕਰਨਾ ਸ਼ੁਰੂ ਕੀਤਾ ਸੀ ਅਨਾਜ, ਪਰ ਜਿਹੜੀ ਇੰਪੋਰਟ ਦੇ ਉੱਤੇ, ਇੰਪੋਰਟ ਕੀਤੇ ਹੋਏ ਅਨਾਜ ਦੇ ਉੱਤੇ ਨਿਰਭਰਤਾ ਸੀਗੀ ਉਹ ਸਿਰਫ 20% ਸੀਗੀ। 80% ਜਿਹੜੀ ਜ਼ਰੂਰਤ ਸੀਗੀ ਉਹ ਇੰਡੀਆ ਦੀ ਆਪਣੀ ਪੈਦਾਵਾਰ ਨਾਲ ਪੂਰੀ ਹੋ ਰਹੀ ਸੀਗੀ। ਪਰ ਅਚਾਨਕ ਇੱਕ ਮਾੜੀ ਘਟਨਾ ਹੁੰਦੀ ਹੈ ਦੋਸਤੋ, ਸੰਨ 1957-58 ਦੇ ਵਿੱਚ ਇੰਡੀਆ ਦੇ ਵਿੱਚ ਜਿਹੜਾ ਮਾਨਸੂਨ ਆ ਉਹ ਬਹੁਤ ਖਰਾਬ ਰਹਿੰਦਾ ਹੈ, ਬਿਲਕੁਲ ਬਰਸਾਤ ਨਹੀਂ ਪੈਂਦੀ, ਕਿਉਂਕਿ ਬਰਸਾਤ ਦੇ ਉੱਤੇ ਹੀ ਖੇਤੀਬਾੜੀ ਨਿਰਭਰ ਸੀ। 10% ਹੀ ਸਿੰਚਾਈ ਦੇ ਸਾਧਨ, ਨਹਿਰੀ ਪਾਣੀ ਦੇ ਸਾਧਨ ਮੌਜੂਦ ਸੀਗੇ, ਟਿਊਬਵੈੱਲ ਬਹੁਤ ਘੱਟ ਸੀਗੇ ਤੇ ਜਿਸ ਕਰਕੇ ਪੈਦਾਵਾਰ ਬਿਲਕੁਲ ਹੀ ਨਹੀਂ ਹੁੰਦੀ। ਤੇ ਦੂਜੇ ਪਾਸੇ ਜਿਹੜੀ ਜਨਸੰਖਿਆ ਸੀ ਉਹ ਲਗਾਤਾਰ, ਜਿਵੇਂ ਆਪਾਂ ਗੱਲ ਕਰਕੇ ਹਟੇ ਕਿ ਉਹ ਵੱਧ ਰਹੀ ਸੀਗੀ। 1965 ਦੀ ਜੰਗ ਸ਼ੁਰੂ ਹੋਈ ਨਾ ਪਾਕਿਸਤਾਨ ਦੇ ਨਾਲ, ਤਾਂ ਅਮਰੀਕਾ ਨੇ ਫਿਰ ਇੱਕ ਵਾਰੀ ਧਮਕੀ ਦੇਣੀ ਸ਼ੁਰੂ ਕੀਤੀ ਇੰਡੀਆ ਨੂੰ ਕਿ ਤੁਸੀਂ ਆਪਣੇ ਰੱਖਿਆ ਬਜਟ ਨੂੰ ਘਟਾਓ, ਰੱਖਿਆ ਦੇ ਉੱਤੇ ਖਰਚ ਨਾ ਕਰੋ ਜ਼ਿਆਦਾ, ਤੇ ਤੁਸੀਂ ਸਾਥੋਂ ਜਿਹੜੀ ਉਹ ਵੱਧ ਤੋਂ ਵੱਧ ਮਤਲਬ ਜਿਹੜਾ ਅਨਾਜ ਆ ਉਹ ਖਰੀਦੋ। ਤੇ ਦੋਸਤੋ, ਇੱਥੋਂ ਤੱਕ ਸੀਗਾ ਕਿ ਇੰਡੀਆ ਨੂੰ ਯੂਐਸ ਦੇ ਨਿਊਯਾਰਕ ਟਾਈਮਜ਼ ਵਰਗੇ ਅਖਬਾਰਾਂ ਦੇ ਵਿੱਚ ਹੱਥ 'ਚ ਕਟੋਰਾ ਫੜੇ ਹੋਏ ਦਿਖਾਇਆ ਜਾਂਦਾ ਸੀਗਾ ਕਿ ਇੰਡੀਆ ਇੱਕ ਭਿਖਾਰੀ ਆ, ਕਿਉਂਕਿ ਉਸ ਸਮੇਂ ਦੇ ਉੱਤੇ ਬਹੁਤ ਜ਼ਿਆਦਾ ਡਿਪੈਂਡੈਂਸੀ ਬਣ ਚੁੱਕੀ ਸੀਗੀ ਇੰਡੀਆ ਦੇ ਵਿੱਚ। ਮੌਨਸੂਨ ਜਿਹੜਾ ਖਰਾਬ ਰਹਿਣ ਕਰਕੇ ਡਿਪੈਂਡੈਂਸੀ ਅਮਰੀਕਾ ਦੇ ਉੱਤੇ ਬਹੁਤ ਜ਼ਿਆਦਾ ਵੱਧ ਚੁੱਕੀ ਸੀਗੀ। ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ ਕਿ ਅਮਰੀਕਾ ਦਾ ਜਿਹੜਾ PL 480 scheme ਸੀ ਉਹਦਾ ਅਸਲ ਮਕਸਦ ਕੀ ਸੀਗਾ। ਅਸਲ ਮਕਸਦ ਉਹਦਾ ਸੀਗਾ, ਸਭ ਤੋਂ ਪਹਿਲਾਂ ਸੀਗਾ ਸੋਵੀਅਤ ਯੂਨੀਅਨ ਨੂੰ ਇੰਡੀਆ ਤੋਂ ਦੂਰ ਰੱਖਣਾ। ਸੋਵੀਅਤ ਯੂਨੀਅਨ ਦੇ ਵਿੱਚ ਕਮਿਊਨਿਸਟਾਂ ਦਾ ਰਾਜ ਸੀ, ਰਸ਼ੀਆ ਦੇ ਵਿੱਚ ਸੋਵੀਅਤ ਯੂਨੀਅਨ ਜਿਹੜਾ ਸੋਵੀਅਤ ਯੂਨੀਅਨ ਤੋਂ ਮਤਲਬ ਆ ਉਹ ਰੂਸ ਤੋਂ ਆ ਦੋਸਤੋ, ਰਸ਼ੀਆ ਤੋਂ। ਇੱਕ ਤਾਂ ਉੱਥੋਂ ਉਹਨਾਂ ਤੋਂ ਦੂਰ ਰੱਖਣਾ ਚਾਹੁੰਦਾ ਸੀ ਅਮਰੀਕਾ, ਕਿਉਂਕਿ ਇੰਡੀਆ ਦੀ ਬਹੁਤ ਵੱਡੀ ਮਾਰਕੀਟ ਸੀ, ਬਹੁਤ ਵੱਡਾ ਦੇਸ਼ ਸੀਗਾ ਇੰਡੀਆ, ਤੇ ਅਮਰੀਕਾ ਉੱਤੇ ਦਬਦਬਾ ਇੰਡੀਆ ਤੇ ਆਪਣਾ ਕਾਇਮ ਰੱਖਣਾ ਚਾਹੁੰਦਾ ਸੀਗਾ। ਦੂਜਾ ਸਰਪਲਸ ਜਿਹੜਾ ਭੰਡਾਰ ਸੀਗਾ ਅਨਾਜ ਦਾ ਅਮਰੀਕਾ ਕੋਲੇ ਪਿਆ ਹੋਇਆ, ਉਹਨੂੰ ਟਿਕਾਣੇ ਲਾਉਣਾ ਚਾਹੁੰਦਾ ਸੀਗਾ, ਕਿਉਂਕਿ ਉੱਥੇ ਅਨਾਜ ਬਹੁਤ ਜ਼ਿਆਦਾ ਖਰਾਬ ਹੋ ਰਿਹਾ ਸੀ ਤੇ ਇੰਡੀਆ ਦੇ ਵਿੱਚ ਜਿਹੜਾ ਅਨਾਜ ਭੇਜ ਵੀ ਰਿਹਾ ਸੀ ਅਮਰੀਕਾ PL 480 scheme ਦੇ ਅਧੀਨ, ਉਹ ਬਹੁਤ ਹੀ ਖਰਾਬ ਕੁਆਲਿਟੀ ਦਾ ਦੋਸਤੋ ਅਨਾਜ ਭੇਜਿਆ ਜਾਂਦਾ ਸੀਗਾ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਅਮਰੀਕਾ ਦੇ ਵਿੱਚ ਨਾ ਇੱਕ ਜਦੋਂ ਅਮਰੀਕਾ ਇੰਡੀਆ ਨੂੰ ਸਪਲਾਈ ਦਿੰਦਾ ਸੀ ਅਨਾਜ, ਤਾਂ ਉਹਦੇ ਵਿੱਚ ਇੱਕ ਸਿਸਟਮ ਸੀਗਾ ਕਿ ਇੰਡੀਆ ਨੂੰ ਤੋਂ ਪੇਮੈਂਟ ਆ ਉਹ US dollar ਦੇ ਵਿੱਚ ਨਹੀਂ ਲੈਂਦਾ ਸੀਗਾ, ਇੰਡੀਆ ਪੇਮੈਂਟ ਰੁਪੀਸ ਦੇ ਵਿੱਚ ਹੀ ਕਰਦਾ ਸੀਗਾ ਤੇ ਰੁਪੀਸ ਨੂੰ ਇਨਵੈਸਟ ਇੰਡੀਆ 'ਚ ਹੀ ਕੀਤਾ ਜਾ ਸਕਦਾ ਸੀਗਾ। ਪਰ ਅਮਰੀਕਾ ਨੇ ਇੱਕ ਦਬਾਅ ਬਣਾਉਣਾ ਸ਼ੁਰੂ ਕੀਤਾ ਕਿ ਜੇਕਰ ਤੁਹਾਨੂੰ ਅਨਾਜ ਚਾਹੀਦਾ ਹੈ ਤਾਂ ਤੁਹਾਨੂੰ ਨਾਲ ਨਾਲ ਸਾਡੇ ਬਣੇ ਹੋਏ, ਸਾਡੇ ਦੇਸ਼ 'ਚ ਬਣੇ ਹੋਏ ਫਰਟੀਲਾਈਜ਼ਰ, ਰਸਾਇਣਿਕ ਖਾਦਾਂ, ਪੈਸਟੀਸਾਈਡ ਉਹ ਸਾਡੇ ਤੋਂ ਖਰੀਦਣੇ ਪੈਣਗੇ। ਇਹ ਜਿਹੜੇ ਫਰਟੀਲਾਈਜ਼ਰ, ਰਸਾਇਣਿਕ ਖਾਦਾਂ ਉਹ ਕਿੱਥੇ ਬਣ ਰਹੇ ਸੀ? ਉਹ ਬਣ ਰਹੇ ਸੀ ਅਮਰੀਕਾ ਦੀਆਂ ਉਹਨਾਂ ਫੈਕਟਰੀਆਂ ਦੇ ਵਿੱਚ ਜਿੱਥੇ ਦੂਜੇ ਵਿਸ਼ਵ ਯੁੱਧ ਦੇ ਦੌਰਾਨ ਕੈਮੀਕਲ ਹਥਿਆਰ ਬਣਾਏ ਜਾਂਦੇ ਸੀਗੇ। ਉਹ ਕੈਮੀਕਲ ਹਥਿਆਰ ਬਣਨੇ ਬੰਦ ਹੋ ਗਏ ਸੀ ਕਿਉਂਕਿ ਦੂਸਰਾ ਵਿਸ਼ਵ ਯੁੱਧ ਸਮਾਪਤ ਹੋ ਚੁੱਕਿਆ ਸੀ। ਅਮਰੀਕਾ ਕੋਲੇ ਵਾਧੂ ਕੱਚਾ ਮਾਲ ਆ ਜਿਹੜਾ ਕੈਮੀਕਲ ਦੇ ਰੂਪ ਦੇ ਵਿੱਚ ਪਿਆ ਸੀ ਤੇ ਅਮਰੀਕਾ ਉਹਨੂੰ ਟਿਕਾਣੇ ਲਾਉਣਾ ਚਾਹੁੰਦਾ ਸੀਗਾ। ਇਹਨਾਂ ਚੀਜ਼ਾਂ ਤੋਂ ਇੰਡੀਆ ਮਤਲਬ ਤੰਗ ਆ ਚੁੱਕਿਆ ਸੀ, ਇੰਡੀਆ ਨੂੰ ਅਹਿਸਾਸ ਹੋ ਚੁੱਕਿਆ ਸੀ ਆਪਣੇ ਅਣਖ ਇੱਜ਼ਤ ਦਾ। ਤੇ 1964 ਦੇ ਵਿੱਚ ਲਾਲ ਬਹਾਦਰ ਸ਼ਾਸਤਰੀ ਜੀ ਆ ਜਿਹੜੇ ਉਹ ਪ੍ਰਧਾਨ ਮੰਤਰੀ ਬਣਦੇ ਨੇਗੇ ਪੰਡਿਤ ਜਵਾਹਰ ਲਾਲ ਨਹਿਰੂ ਤੋਂ ਬਾਅਦ। ਲਾਲ ਬਹਾਦਰ ਸ਼ਾਸਤਰੀ ਜੀ ਦੇ ਕੈਬਨਿਟ ਦੇ ਵਿੱਚ ਜਿਹੜੇ ਖੇਤੀਬਾੜੀ ਮੰਤਰੀ ਸੀਗੇ ਉਹ ਸੀਗੇ ਸੀ ਸੁਬਰਾਮਨੀਅਮ। ਸੀ ਸੁਬਰਾਮਨੀਅਮ ਇੱਕ ਬਹੁਤ ਦੂਰਅੰਦੇਸ਼ੀ ਸੋਚ ਦੇ ਮਾਲਕ ਸੀ। ਉਹਨਾਂ ਨੇ ਨਾਲ ਲਿਆ ਆਪਣੇ MS Swaminathan ਨੂੰ, ਜਿਹੜੇ ਕਿ ਉਸ ਸਮੇਂ ਦੇ ਇੰਡੀਆ ਦੇ ਪ੍ਰਸਿੱਧ ਬਨਸਪਤੀ ਵਿਗਿਆਨਕ ਸੀਗੇ। ਖੇਤੀਬਾੜੀ ਦੇ ਵਿੱਚ ਉਹਨਾਂ ਦਾ ਸਪੈਸ਼ਲ ਜਿਹੜਾ ਸੀਗਾ ਉਹ ਦਬਦਬਾ ਸੀਗਾ, ਉਹ ਖੇਤੀਬਾੜੀ ਦੇ ਮਾਹਿਰ ਸੀਗੇ। ਉਹਨਾਂ ਨੂੰ ਨਾਲ ਲੈ ਕੇ ਉਹਨਾਂ ਨੇ ਯੋਜਨਾ ਬਣਾਉਣੀ ਸ਼ੁਰੂ ਕੀਤੀ ਕਿ ਇੰਡੀਆ ਦੇ ਵਿੱਚ ਪੈਦਾਵਾਰ ਨੂੰ ਕਿਵੇਂ ਵਧਾਇਆ ਜਾਵੇ। ਦੋਸਤੋ, ਉਸ ਹੀ ਸਮੇਂ ਦੇ ਵਿੱਚ ਨਾਰਮਨ ਬੁਰਲੌਗ ਨਾਂ ਦਾ ਇੱਕ ਖੇਤੀ ਵਿਗਿਆਨਕ ਸੀਗਾ ਅਮਰੀਕਾ ਦਾ। ਉਹਨੇ ਬਹੁਤ ਹੀ ਜ਼ਿਆਦਾ ਜਿਹੜੇ ਸੋਧੇ ਹੋਏ ਬੀਜ ਆ ਉਹ ਤਿਆਰ ਕਰ ਲਏ ਸੀਗੇ ਕਣਕ ਦੇ, ਜਿਹੜੇ ਕਿ ਆਮ ਕਣਕ ਨਾਲੋਂ ਦੁੱਗਣੀ ਤਿੱਗਣੀ ਆ ਜਿਹੜੀ ਉਹ ਝਾੜ ਦਿੰਦੇ ਸੀਗੇ। MS Swaminathan ਨੇ ਸੰਪਰਕ ਕੀਤਾ ਨਾਰਮਨ ਬੁਰਲੌਗ ਦੇ ਨਾਲ ਤੇ ਨਾਰਮਨ ਬੁਰਲੌਗ ਨੂੰ ਕਿਹਾ ਕਿ ਸਾਨੂੰ ਇਹ ਬੀਜ ਦਿਓ। ਪਰ ਨਾਰਮਨ ਬੁਰਲੌਗ ਨੇ ਕਿਹਾ ਕਿ ਮੈਂ ਖੁਦ ਆ ਕੇ ਪਹਿਲਾਂ ਦੌਰਾ ਕਰੂੰਗਾ। ਉਹਨੇ ਆ ਕੇ ਦੌਰਾ ਕੀਤਾ ਇੰਡੀਆ ਦਾ ਤੇ ਇੰਡੀਆ ਦੇ ਵਿੱਚ ਉਹਨਾਂ ਨੇ ਪ੍ਰੈਕਟੀਕਲ ਕਰਕੇ ਦੇਖਿਆ, ਆਪਣੇ ਬੀਜ ਬੀਜ ਕੇ ਦੇਖੇ ਤੇ ਪ੍ਰੈਕਟੀਕਲ ਆ ਜਿਹੜਾ ਉਹ ਸਹੀ ਸਾਬਤ ਹੋਇਆ ਤੇ ਬੀਜਾਂ ਦਾ ਝਾੜ ਆ ਇੱਥੇ ਜਿਹੜਾ ਉਹ ਦੁੱਗਣਾ ਤਿੱਗਣਾ ਰਿਹਾ। ਤੋਂ ਬਾਅਦ ਸੀ ਸੁਬਰਾਮਨੀਅਮ ਨੇ ਕੀ ਕੀਤਾ? ਉਹਨਾਂ ਨੇ ਮਤਲਬ ਸਰਕਾਰ ਤੇ ਦਬਾਅ ਬਣਾਇਆ ਕਿ ਇਹਨਾਂ ਬੀਜਾਂ ਨੂੰ ਮਨਜ਼ੂਰੀ ਦਿਓ, ਪਰ ਸੀ ਸੁਬਰਾਮਨੀਅਮ ਨੂੰ ਓਪੋਜੀਸ਼ਨ ਦਾ, ਰਾਜਨੀਤਿਕ ਵਿਰੋਧ ਦਾ ਸਾਹਮਣਾ ਕਰਨਾ ਪਿਆ ਕਿ ਇਹ ਇੰਡੀਆ ਲਈ ਸਹੀ ਨਹੀਂ ਹੋਊਗਾ। ਇਸ ਦਾ ਜਵਾਬ ਦੇਣ ਦੇ ਲਈ ਸੀ ਸੁਬਰਾਮਨੀਅਮ ਨੇ, ਜਿਹੜੇ ਕਿ ਖੇਤੀਬਾੜੀ ਮੰਤਰੀ ਸੀਗੇ ਉਸ ਸਮੇਂ ਦੇ, ਉਹਨਾਂ ਨੇ ਦਿੱਲੀ ਆਪਣੀ ਰਿਹਾਇਸ਼ ਦੇ ਅੱਗੇ ਖਾਲੀ ਪਈ ਜਗ੍ਹਾ ਦੇ ਵਿੱਚ ਉਹ ਬੀਜਾਂ ਨੂੰ ਬੀਜਿਆ ਤੇ ਸਾਬਤ ਕਰਕੇ ਦਿਖਾਇਆ ਕਿ ਇਹ ਬੀਜ ਇੰਡੀਆ ਲਈ ਬਹੁਤ ਵਧੀਆ ਸਿੱਧ ਹੋਣਗੇ। ਤੇ ਉਸ ਤੋਂ ਬਾਅਦ ਲਾਲ ਬਹਾਦਰ ਸ਼ਾਸਤਰੀ ਜੀ ਨੂੰ ਵੀ, ਜਿਹੜੇ ਪ੍ਰਧਾਨ ਮੰਤਰੀ ਸੀ, ਉਹਨਾਂ ਨੂੰ ਸਹੀ ਲੱਗੀ ਚੀਜ਼ ਤੇ ਉਹਨਾਂ ਨੇ ਮਨਜ਼ੂਰੀ ਦੇਤੀ ਤੇ ਮਨਜ਼ੂਰ ਕੀਤਾ, ਇੰਪੋਰਟ ਕੀਤੇ ਗਏ ਬੀਜ ਮੈਕਸੀਕੋ ਤੋਂ। ਮੈਕਸੀਕੋ ਦੇ ਵਿੱਚ ਜਿਹੜਾ ਬੀਜ ਆਇਆ ਕਣਕ ਦਾ, ਉਹ ਕਿਸਾਨਾਂ ਦੇ ਵਿੱਚ ਮੁਫਤ ਵੰਡਿਆ ਗਿਆ ਤੇ ਵੱਡਾ ਹਿੱਸਾ ਵੰਡਿਆ ਗਿਆ ਪੰਜਾਬ, ਹਰਿਆਣਾ ਤੇ ਪੱਛਮੀ ਉੱਤਰ ਪ੍ਰਦੇਸ਼ ਦੇ ਵਿੱਚ। ਤੇ ਕਿਸਾਨਾਂ ਨੇ ਇਹ ਬੀਜ ਬੀਜਿਆ ਤੇ ਨਾਲ ਨਾਲ ਸਬਸਿਡੀ ਦਿੱਤੀ ਸਰਕਾਰ ਨੇ। ਰਸਾਇਣਿਕ ਖਾਦਾਂ, ਪੈਸਟੀਸਾਈਡ, ਫਰਟੀਲਾਈਜ਼ਰ ਦੇ ਉੱਤੇ ਸਬਸਿਡੀ ਦੇਣੀ ਸ਼ੁਰੂ ਕੀਤੀ ਤੇ ਜਿਹਦੇ ਨਤੀਜੇ ਬਹੁਤ ਹੀ ਚੰਗੇ ਨਿਕਲੇ। ਲਾਲ ਬਹਾਦਰ ਸ਼ਾਸਤਰੀ ਜੀ ਦੀ ਇੰਨੇ 'ਚ ਡੈਥ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਬਣਦੇ ਆ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਜੀ। ਇੰਦਰਾ ਗਾਂਧੀ ਲਈ ਵੀ ਨੇ ਆਉਣ ਸਾਰ MSP ਦੇਣੀ ਸ਼ੁਰੂ ਕੀਤੀ ਕਣਕ ਦੇ ਉੱਤੇ। ਮਿਨੀਮਮ ਸਪੋਰਟ ਪ੍ਰਾਈਸ ਇੰਦਰਾ ਗਾਂਧੀ ਨੇ ਦਿੱਤਾ ਤੇ ਹੋਰ ਸਪੋਰਟ ਦਿੱਤੀ ਤੇ ਜਿਸ ਤੋਂ ਬਾਅਦ ਪੈਦਾਵਾਰ ਆ ਜਿਹੜਾ ਉਹ ਚੰਗੀ ਹੌਲੀ ਹੌਲੀ ਸੁਧਾਰ ਆਉਣੇ ਸ਼ੁਰੂ ਹੋ ਗਏ। ਤੇ ਉਸੇ ਸਮੇਂ ਦੋਸਤੋ, ਸੰਨ 1971 ਦੇ ਵਿੱਚ ਜੰਗ ਲੱਗ ਜਾਂਦੀ ਹੈਗੀ ਪਾਕਿਸਤਾਨ ਨਾਲ ਇੰਡੀਆ ਦੀ। ਤੇ ਜੰਗ ਦੇ ਦੌਰਾਨ ਹੀ ਅਮਰੀਕਾ ਆਪਣੀਆਂ ਜਿਹੜੀਆਂ ਉਹੀ ਨੀਤੀਆਂ, ਉਹੀ ਚਾਲਾਂ, ਆਨਾਕਾਨੀ ਦਿਖਾਉਣੀ ਸ਼ੁਰੂ ਕਰ ਦਿੰਦਾ ਹੈ ਕਣਕ ਸਪਲਾਈ ਕਰਨ ਦੇ ਵਿੱਚ, ਕਦੇ ਸ਼ਿਪ ਲੇਟ ਕਰਤੇ, ਕਦੇ ਕਿਵੇਂ, ਕਦੇ ਕਿਵੇਂ। ਤੇ ਪਰ ਉਸ ਸਮੇਂ ਤੱਕ ਸੰਨ 1968 ਦੇ ਵਿੱਚ ਜਿਹੜੀ ਉਹ ਬੰਪਰ ਫਸਲ ਉਹ ਹੋ ਚੁੱਕੀ ਸੀ। ਇੰਡੀਆ ਦੇ ਵਿੱਚ ਬੰਪਰ ਫਸਲ ਹੁੰਦੀ ਹੈ, ਬਹੁਤ ਰਿਕਾਰਡ ਤੋੜ ਪੈਦਾਵਾਰ ਹੁੰਦੀ ਹੈ। ਤੇ ਇੰਡੀਆ ਉਸ ਸਮੇਂ ਦੇ ਵਿੱਚ ਸੰਨ 1972 ਦੇ ਵਿੱਚ ਆਪਣੇ ਆਪ ਨੂੰ ਐਗਜ਼ਿਟ ਕਰ ਲੈਂਦਾ PL 480 programme ਦੇ ਵਿੱਚੋਂ, ਕਿਉਂਕਿ ਇੰਡੀਆ ਦੇ ਵਿੱਚ ਜਿਹੜੀ ਹਰੀ ਕ੍ਰਾਂਤੀ ਆ ਉਹ ਹੈਪਨ ਹੋ ਚੁੱਕੀ ਸੀ ਤੇ ਇੰਡੀਆ ਨੂੰ ਹੁਣ ਜ਼ਰੂਰਤ ਨਹੀਂ ਰਹੀ ਸੀ ਇੰਪੋਰਟ ਕਰਨ ਦੀ ਤੇ ਇੰਡੀਆ ਆਤਮ ਨਿਰਭਰ ਹੋ ਚੁੱਕਿਆ ਸੀਗਾ। ਇਸ ਤਰ੍ਹਾਂ ਦੋਸਤੋ, ਇਹ ਹਰੀ ਕ੍ਰਾਂਤੀ ਹੈ ਜਿਹੜੀ ਉਹ ਸੰਭਵ ਹੋਈ ਤੇ MS Swaminathan ਨੂੰ ਇਸ ਹਰੀ ਕ੍ਰਾਂਤੀ ਦੇ ਹੀਰੋ ਵਜੋਂ ਜਾਣਿਆ ਗਿਆ। ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ ਕਿ ਹਰੀ ਕ੍ਰਾਂਤੀ ਦੇ, ਗ੍ਰੀਨ ਰੈਵੋਲੂਸ਼ਨ ਦੇ ਸਿਰਫ ਫਾਇਦੇ ਹੀ ਹੋਏ। ਕੁਝ ਲੋਕਾਂ ਦਾ ਮੰਨਣਾ ਹੈ, ਅੱਜ ਵੀ ਇਸ ਚੀਜ਼ ਨੂੰ ਕ੍ਰਿਟੀਸਾਈਜ਼ ਕਰਦੇ ਨੇ ਕਿ ਗ੍ਰੀਨ ਰੈਵੋਲੂਸ਼ਨ ਦੇ ਜਿੱਥੇ ਫਾਇਦੇ ਹੋਏ, ਇੰਡੀਆ ਆਤਮ ਨਿਰਭਰ ਹੋਇਆ, ਪਰ ਇਸ ਦੇ ਬਹੁਤ ਵੱਡੇ ਨੁਕਸਾਨ ਵੀ ਹੋਏ। ਖਾਸ ਕਰਕੇ ਨੁਕਸਾਨ ਹੋਇਆ ਪੰਜਾਬ, ਹਰਿਆਣਾ ਤੇ ਪੱਛਮੀ ਉੱਤਰ ਪ੍ਰਦੇਸ਼ ਦਾ, ਕਿਉਂਕਿ ਇੱਥੇ ਮਿੱਟੀ ਬਹੁਤ ਉਪਜਾਊ ਸੀ, ਪਰ ਇੱਥੋਂ ਦਾ ਹੁਣ ਮਿੱਟੀ, ਪਾਣੀ ਤੇ ਹਵਾ ਜਿਹੜਾ ਉਹ ਖਰਾਬ ਹੋ ਚੁੱਕਿਆ ਹੈ, ਡੀਗ੍ਰੇਡ ਹੋ ਚੁੱਕੀ ਹੈ ਮਿੱਟੀ, ਤੇ ਜਿਹੜੀ ਆ ਫਸਲ ਹੈ ਉਹਦੀ ਗੁਣਵੱਤਾ 'ਚ ਵੀ ਕਮੀ ਆਈ ਹੈ, ਜਿਹੜੀ ਕਿ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਕੁਝ ਸਾਲ ਪਹਿਲਾਂ MS Swaminathan ਜੀ ਨੇ ਵੀ ਆਪਣੇ ਇੱਕ ਲੇਖ 'ਚ ਕਿਹਾ ਸੀ ਕਿ ਜੇਕਰ ਗਲੋਬਲ ਵਾਰਮਿੰਗ ਦਾ ਕਰਕੇ ਧਰਤੀ ਦਾ ਤਾਪਮਾਨ 1-2% ਵੀ ਵੱਧਦਾ ਹੈ, ਤਾਂ ਸਭ ਤੋਂ ਵੱਧ ਜਿਹੜਾ ਨੁਕਸਾਨ ਆ ਉਹ ਇੰਡੀਆ ਦੇ ਵਿੱਚ ਜਿਹੜੇ ਇਹ ਇਲਾਕੇ ਸੀ, ਪੰਜਾਬ, ਹਰਿਆਣਾ ਤੇ ਪੱਛਮੀ ਉੱਤਰ ਪ੍ਰਦੇਸ਼, ਇਹਨਾਂ ਇਲਾਕਿਆਂ ਨੂੰ ਸਭ ਤੋਂ ਵੱਡਾ ਨੁਕਸਾਨ ਸਹਿਣਾ ਪਵੇਗਾ, ਕਿਉਂਕਿ ਇੱਥੇ ਜਿਹੜਾ ਹੀ ਉਹ ਮਤਲਬ ਫਰਟੀਲਾਈਜ਼ਰ ਦਾ ਤੇ ਪੈਸਟੀਸਾਈਡ ਦਾ ਤੇ ਇਹਨਾਂ ਬੀਜਾਂ ਦਾ ਕਰਕੇ ਬਹੁਤ ਜ਼ਿਆਦਾ ਮਿੱਟੀ ਦੇ ਵਿੱਚ ਡੀਗ੍ਰੇਡੇਸ਼ਨ ਆ ਚੁੱਕੀ ਹੈ। ਉਹਨਾਂ ਨੇ ਇੱਥੋਂ ਤੱਕ ਕਿਹਾ ਸੀ ਕਿ ਇਹ ਇਲਾਕੇ ਜੇ ਗਲੋਬਲ ਵਾਰਮਿੰਗ ਵੱਧਦੀ ਹੈ ਤਾਂ ਇਹ ਇਲਾਕੇ ਬੰਜਰ ਹੋ ਜਾਣਗੇ। ਧੰਨਵਾਦ ਦੋਸਤੋ। ਹੋ ਸਕਦਾ ਸਾਡੀ ਇਹ ਜਾਣਕਾਰੀ ਤੁਹਾਡੇ ਲਈ ਤੁਹਾਨੂੰ ਵਧੀਆ ਲੱਗੀ ਹੋਵੇ, ਵੀਡੀਓ ਨੂੰ ਸ਼ੇਅਰ ਕਰਿਓ। ਧੰਨਵਾਦ, ਸਤਿ ਸ੍ਰੀ ਅਕਾਲ।